ਗੱਲ ਤਾਂ ਜਵਾਕਾਂ ਦੀ ਮਾਂ ਦੀ ਵੀ ਠੀਕ ਆ। ਦਿਨ ਰਹਿ ਗਏ 15, ਪੈਸਿਆਂ ਦਾ ਜੁਗਾੜ ਤਾਂ ਕੋਈ ਕਰਨਾ ਪਊ। 15 ਦਿਨਾਂ 'ਚ ਬਹੁਤ ਔਖਾ ਹੋ ਜੂ। ਚੱਲ ਕੇ ਅੱਗੇ ਕਿਹੜੇ ਬੰਦੇ ਕੋਲੇ ਜਾਵਾਂ ਮੈਂ, ਕਿਹਨੂੰ ਪੁੱਛੀਏ ਯਾਰ ਤੇ ਕਿਹਦੇ ਨਾਲ ਗੱਲ ਕਰੀਏ ਪੈਸਿਆਂ ਦੀ? ਇੰਨੇ ਪੈਸਿਆਂ ਦੀ ਲੋੜ ਆਪਾਂ ਨੂੰ ਲੱਖ ਸਵਾ ਲੱਖ ਦੀ। ਚੱਲ ਮਣਾ ਉੱਠ ਤੇ ਕੁਲਦੀਪ ਕੋਲੇ ਚੱਲ ਕੇ ਆਈਏ, ਹੋ ਸਕਦਾ ਔਖੇ ਵੇਲੇ ਅੱਜ ਆਪਣੇ ਉਹ ਬੰਦੇ ਹੀ ਕੰਮ ਆ ਜੇ। ਕੋਈ ਨਾ ਕੋਈ ਤਾਂ ਰੱਬ ਕਰੂਗਾ ਆਪਣਾ ਉਹ ਜੁਗਾੜ।
ਐਤਕੀ ਤਾਂ ਵਧੀਆ ਲੱਗਦਾ ਮੱਝ ਨੇ ਲਪਟਾ ਤੇ ਪੈਸੇ ਤੇ ਗਾਹਾਂ ਨੂੰ ਸੁੱਖ ਨਾਲ ਮੋਹਰਾ ਦੀ ਲਿਆਵਾਂਗੇ ਮੱਝ ਤੇ ਵਧੀਆ ਕੁਆਲਿਟੀ ਦੀ ਮੱਝ ਆ ਗਈ। 1,05,000 ਦੀ ਵਿਕ ਗਈ।
ਕੁਲਦੀਪ ਸਿਆਂ।
ਹਾਂ ਵੀਰੇ।
ਘਰੇ ਆ?
ਹਾਂ ਹਾਂ, ਘਰੇ ਆ ਬਾਈ।
ਹੋਰ ਬਾਈ, ਕੀ ਹਾਲ ਚਾਲ ਆ?
ਹਾਂ, ਠੀਕ ਹੈ ਬਾਈ, ਵਧੀਆ ਵਧੀਆ ਬਾਈ, ਵਧੀਆ ਵਧੀਆ।
ਕੀ ਬਣਦਾ?
ਹਾਂ ਵਧੀਆ, ਬਸ ਵੀਰੇ ਟਾਈਮ ਪਾਸ ਹੋਈ ਜਾਂਦੇ ਜਿਹੜੇ ਵਧੀਆ ਹੱਸਾਂ ਦੇ।
ਬਾਈ ਕੁਲਦੀਪ ਸਿੰਘ, ਇੱਕ ਹੱਲ ਕਰ ਯਾਰ।
ਦੱਸੋ ਜੀ, ਸਾਡੇ ਲਾਇਕ ਹੋਇਆ ਤਾਂ ਕਰਾਂਗੇ ਜੀ ਤੁਹਾਨੂੰ।
ਮੈਂ ਤਾਂ ਬੜੀ ਆਸ ਉਮੀਦ ਲੈ ਕੇ ਆਇਆ ਤੇਰੇ ਕੋਲੇ ਯਾਰ।
ਅੱਛਾ ਜੀ।
ਕੁੜੀ ਦਾ ਵਿਆਹ ਗਾ, ਦਿਨ ਰਹਿ ਗਏ 15 ਬਾਈ।
ਅੱਛਾ।
ਤੇ ਪੈਸਿਆਂ ਦਾ ਹੱਲ ਕਰਵਾ ਯਾਰ, ਚਾਹੇ ਕਰਕੇ ਦੇ ਭਰਾਵਾ ਤੇ ਚਾਹੇ ਕਿਸੇ ਪਾਸੋਂ ਕਰਵਾ, ਲੱਖ ਰੁਪਈਆ ਦਵਾ ਯਾਰ।
ਲੱਖ ਰੁਪਈਆ ਦੇਖੋ ਕਰ ਲਾਂਗੇ ਕਿਸੇ ਪਾਸੇ ਕੋਸ਼ਟ ਜੀ, ਜੇ ਬਣ ਗਿਆ ਕਿਸੇ ਪਾਸੇ ਤੁਹਾਨੂੰ ਮੈਂ ਦੱਸ ਦੂੰਗਾ ਬਾਈ। ਮੈਂ ਤਾਂ ਆਪ ਹੀ ਵਿਆਹ ਕਰਕੇ ਹਟਿਆ ਕੁੜੀ ਦਾ ਹੁਣੀ।
ਬਾਈ ਯਾਰ, ਤੇਰੇ ਕੋਲੇ ਤਾਂ ਹੈਗੇ ਆ ਯਾਰ, ਤੇਰਾ ਹੱਥ ਪੈਂਦਾ, ਤੂੰ ਮੈਨੂੰ ਦੇ ਯਾਰ ਲੱਖ ਰੁਪਈਆ, ਕਿਵੇਂ ਮਰਜ਼ੀ ਕਰ ਬਾਈ।
ਕਾਲਾ ਸਿਆਂ ਵੀ ਮੇਰਾ ਤਾਂ ਦੇ ਦੇ ਬਾਈ ਕੁਰਾ ਜਵਾਬ ਆ, ਕਿਸੇ ਪਾਸੇ ਹੋਰ ਦੇਖ ਤੂੰ ਇਕੱਠਾ ਪੈਸੇ ਹੈ।
ਨਾ ਬਾਈ ਯਾਰ, ਤੂੰ ਐ ਨਾ ਕਰ ਯਾਰ, ਮੈਂ ਬੜਾ ਆਸ ਉਮੀਦ ਲੈ ਕੇ ਆਇਆ ਬਾਈ।
ਨਹੀਂ,
ਤੇ ਮੇਰੇ ਕੋਲੇ ਨਾ ਬਾਈ ਦਿਨ ਥੋੜੇ ਆ ਯਾਰ।
ਮੇਰੇ ਕੋਲੇ ਕਿੱਥੇ, ਮੈਂ ਤਾਂ ਆਪ ਫਸਿਆ ਬੈਠਾ ਪੈਸੇ।
ਬਾਈ ਐ ਨਾ ਕਰ ਯਾਰ, ਤੂੰ ਕਿਸੇ ਪਾਸੋਂ ਵੀ ਹੱਲ ਕਰਕੇ ਦੇ ਬਾਈ ਯਾਰ।
ਨਹੀਂ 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 ਯਾਰ, ਨਹੀਂ ਨਹੀਂ ਨਹੀਂ, ਕਿਸੇ ਪਾਸੇ ਨਹੀਂ ਆਇਆ ਨਾ ਬਈ, ਜੇ ਮੈਂ ਤੈਨੂੰ ਹਾਂ ਕਰਤੀ ਤੂੰ ਮੇਰੇ ਤੇ ਅੜਿਆ ਰਹੇ ਨਾ ਭਾਈ ਬਾਈ ਨਾ।
ਮੈਂ ਤਾਂ ਯਾਰ ਬਾਹਲੀ ਆਸ ਲੈ ਕੇ ਆਇਆ ਸੀ ਬਾਈ ਤੇਰੇ ਕੋਲੇ ਯਾਰ।
ਨਹੀਂ ਨਹੀਂ ਨਹੀਂ, ਮੈਂ ਆਪਣਾ ਪੂਰਾ ਜਵਾਬ ਆ, ਮੈਨੂੰ ਕਹਿ ਸਕਦਾ ਹੈ ਨਾ।
ਠੀਕ ਆ ਬਾਈ ਫਿਰ ਯਾਰ।
ਹਾਂ।
ਚੱਲ ਬਾਈ ਸੀਰੇ ਨੂੰ ਪੁੱਛਦੇ ਆ ਯਾਰ, ਜੇ ਕੋਈ ਪੈ ਗਿਆ। ਬਾਈ।
ਹਾਂ ਬਾਈ ਕਾਲੇ, ਘਰੇ ਆ, ਆਇਆ ਲੰਘਿਆ ਗਾ। ਹਾਂ, ਠੀਕ ਆ, ਵਧੀਆ ਬਾਈ ਕਾਲੇ, ਤੂੰ ਦੱਸ।
ਹੋਰ ਬਾਈ, ਕੀ ਹਾਲ ਚਾਲ ਆ? ਅੱਛਾ, ਹੋਰ ਕੰਮ ਕਾਰ ਠੀਕ ਆ ਬਾਈ?
ਹਾਂ, ਕੰਮ ਕਾਰ ਠੀਕ ਆ, ਵਧੀਆ ਬਾਈ ਕਾਲੇ। ਹੋਰ ਤੂੰ ਦੱਸ ਕਿਵੇਂ ਆਇਆ ਸੀ?
ਬਾਈ ਕੀ ਦੱਸਾਂ ਯਾਰ ਕਿਵੇਂ ਆਇਆ ਸੀ।
ਅੱਛਾ।
ਕੁੜੀ ਦਾ ਕਢਾ ਲਿਆ ਆਪਾਂ ਵਿਆਹ ਬਾਈ ਯਾਰ।
ਠੀਕ ਆ ਬਾਈ।
ਵਿਆਹ ਕਢਾ ਕੇ ਲੈ ਗਏ 15 ਦਿਨਾਂ ਦਾ।
ਠੀਕ ਆ ਬਾਈ।
ਤੇ ਹੁਣ ਮੈਨੂੰ ਮਜਬੂਰੀ ਹੋ ਗਈ ਬਾਈ, ਤੇ ਲੱਖ ਰੁਪਈਆ ਚਾਹੀਦਾ ਬਾਈ ਯਾਰ, 15 ਦਿਨ ਹੀ ਰਹਿ ਗਏ ਵਿਆਹ 'ਚ ਬਾਈ।
ਕੀ ਮਜਬੂਰੀ ਪੈ ਗਈ? ਅੱਛਾ ਬਾਈ ਯਾਰ।
ਹਾਂ ਬਾਈ।
ਹੁਣ ਪੈਸੇ ਲੈਣ ਆਇਆ ਸੀ?
ਹਾਂ ਬਾਈ, ਲੱਖ ਰੁਪਏ ਦਾ ਇੰਤਜ਼ਾਮ ਕਰਕੇ ਦੇ ਬਾਈ ਯਾਰ ਕਿਸੇ ਪਾਸੇ।
ਬਾਈ ਯਾਰ, ਪੈਸੇ ਤੈਨੂੰ ਜਵਾਬ ਤਾਂ ਮੈਂ ਦਿੰਦਾ ਨਹੀਂ ਸੀ ਕਾਲੇ, ਹਨਾ? ਕਾਲੇ, ਜਵਾਬ ਤਾਂ ਦਿੰਦਾ ਨਹੀਂ ਸੀਗਾ ਬਾਈ ਯਾਰ, ਮੈਂ ਲਾਤੇ ਬੋਲਟ ਦੇ ਪੈਸੇ ਹੁਣ ਤੇ ਨਹੀਂ ਤੈਨੂੰ ਦੇ ਦਿੰਦਾ, ਇੱਕ ਦਿਨ ਵਾਲੇ ਘੱਟ ਦੱਸਤੇ ਬਾਈ ਯਾਰ, ਤੈਨੂੰ ਜਵਾਬ ਨਹੀਂ ਸੀ ਮੈਂ ਦਿੰਦਾ ਯਾਰ।
ਨਾ ਬਾਈ ਸਿਰਿਆ ਯਾਰ, ਐ ਨਾ ਕਰ ਯਾਰ।
ਬਾਈ ਹੁਣ ਨਹੀਂ ਹੱਲ ਹੋਣਾ, ਮੈਂ ਤੈਨੂੰ ਕਾਲਿਆ, ਮੈਂ ਤੈਨੂੰ ਲਾਰਾ ਲਾਦਾ ਦੇਣਾ ਘੱਟ, ਕਿਉਂ ਮੈਂ ਪੈਸੇ ਬੋਲਟ ਤੇ ਲਾਏ ਆ, ਤੈਨੂੰ ਜਮੀ ਨਹੀਂ ਜਵਾਬ ਦਿੰਦਾ ਜੀ ਪੈਸਿਆਂ ਨੂੰ ਤਾਂ ਬਾਈ।
ਉਹ ਨਾ ਬਾਈ ਯਾਰ, ਐ ਨਾ ਕਰ, ਬਾਹਲੀ ਆਸ ਲੈ ਕੇ ਆਇਆ ਬਾਈ ਯਾਰ ਤੇਰੇ ਕੋਲੇ।
ਨਹੀਂ ਹੋਣਾ ਨਹੀਂ ਹੱਲ ਬਾਈ ਯਾਰ ਕਾਲੇ ਯਾਰ, ਹੋਣਾ ਨਹੀਂ ਹੱਲ ਬਾਈ ਯਾਰ।
ਚੱਲ ਠੀਕ ਆ, ਚੰਗਾ ਬਾਈ ਫਿਰ।
ਹੋਰ ਚਾਹ ਬਣਾ ਲੈਂਦੇ ਬਾਈ, ਚਾਹ ਪੀ ਜਾਂਦਾ ਹੈ?
ਬਸ ਬਾਈ, ਕਾਹਦੀਆਂ ਚਾਹਾਂ, ਕੋਈ ਚਾਹਾਂ ਦੀ ਕੋਈ ਨਾ ਨਾ, ਬਸ ਬਾਈ, ਚਾਹਾਂ ਚੰਗੀਆਂ ਹੀ ਨਹੀਂ ਲੱਗਦੀਆਂ ਬਾਈ ਯਾਰ।
ਬਣਾ ਲੈਂਦੇ ਬਾਈ ਚਾਹ ਦਾ ਕਾਲੇ। ਕੋਈ ਗੱਲ ਨਹੀਂ ਬਾਈ, ਚੱਲ ਠੀਕ ਆ।
ਬਾਬੇ ਦੀ ਫੁੱਲ ਕਿਰਪਾ, ਆਉ ਬਿਨਾਂ ਪੀਤਿਆਂ ਨਸ਼ਾ ਚੜ ਜਾਂਦਾ।
ਬੜੇ ਖੁਸ਼ ਹੋਏ ਹੋਣੇ ਅੱਜ।
ਉਹ ਮੈਂ ਕਹਿੰਦਾ ਕੀ ਪੁੱਛਦੀ ਅੱਜ ਤਾਂ ਲਾਟਰੀ ਲੱਗ ਗਈ ਆਪਣੇ ਹੱਥਾਂ।
ਅੱਛਾ ਕਿ
ਔਰ ਪਿਛਲੇ ਸਾਲ ਦਾ ਨਹੀਂ, ਦੋ ਸਾਲਾਂ ਦਾ ਰੁਕਿਆ ਪਿਆ ਸੀਗਾ ਲੱਖ ਰੁਪਈਆ ਠੇਕਾ।
ਅੱਛਾ।
ਆ ਚੱਕ, ਜੋ ਮਰਜ਼ੀ ਬਣਵਾ ਲਈ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਹਾਂ, ਬਸ ਸਾਂਭ ਦੇ ਇਹਨੂੰ।
ਲੈ ਪਾਣੀ ਪੀ।
ਲਿਆਓ।
ਲੈ ਮੈਂ ਤਾਂ ਪੈਸੇ ਵੀ ਚਾਅ ਚ ਨਾਲ ਹੀ ਲਈ ਫਿਰਦੀ ਆ, ਪੈਸੇ ਵੀ ਨਾ ਰੱਖ ਗਈ ਅੰਦਰ।
ਉਹ ਹੋਰ ਜਸਮਾਨ, ਇਹਦਾ 2 ਸਾਲਾਂ ਦਾ ਅੜਿਆ ਪਿਆ ਸੀ ਲੱਖ ਰੁਪਈਆ, ਮਿਲ ਗਿਆ। ਬਸ ਫਿਰ ਰਸਤੇ 'ਚ ਮੈਨੂੰ ਕਹਿੰਦਾ, ਮੈਂ ਕਿਹਾ ਭਾਈ ਪੈਸੇ ਦੇ ਸਾਨੂੰ। ਕਹਿੰਦਾ ਬਾਈ ਘਰੇ ਪਏ ਨੇ, ਆ ਜਾ ਤੈਨੂੰ ਦੇ ਦੇਣਾ।
ਪੂਰਾ ਲੱਖ ਹੀ ਦਿੱਤਾ ਜਿਹਦਾ ਵਿਆਜ ਬਣਦਾ ਸੀ ਜਿਹੜਾ ਆਪਣਾ।
ਉਹ ਤੂੰ ਇੰਨਾ ਸ਼ੁਕਰ ਕਰ ਮੂਲ ਮਿਲ ਗਿਆ, ਵਿਆਜ ਕਿਹੜਾ ਅੱਜ ਕੱਲ ਇਹ ਜ਼ਮਾਨੇ 'ਚ ਵਿਆਜ ਭਾਲਦੀ ਆ।
ਇਹ ਗੱਲ ਤੁਹਾਡੀ ਮਾੜੀ ਆ ਨਾ।
ਉਹ ਚੱਲ ਕੋਈ ਨਹੀਂ, ਉਹਦਾ ਵੀ ਭਲਾ ਹੋਵੇ। ਚੱਲ
ਹੁਣ ਤੁਹਾਨੂੰ ਪਤਾ ਤਾਂ 3 ਰੁਪਏ ਵਿਆਜ ਚੱਲਦਾ ਗਾ ਤੇ ਆਪਣਾ ਵਿਆਜ ਹੀ ਕਿੰਨਾ ਬਣ ਗਿਆ ਸੀਗਾ?
ਉਹ
20,000 ਰੁਪਏ ਤਾਂ ਆਪਣਾ ਵਿਆਜ ਦਾ ਬਣਦਾ ਸੀ।
ਚੱਲ ਕੋਈ ਨਹੀਂ, ਪਰਮਾਤਮਾ ਉਹਦਾ ਭਲਾ ਕਰੇ, ਆਪਾਂ ਨੂੰ ਇੰਨੇ ਮਿਲ ਗਏ, ਲੱਖ ਰੁਪਈਆ ਬਣਾ ਰਿਹਾ ਪਿਆ ਸੀ ਥੋੜਾ।
ਚਲੋ ਠੀਕ ਹੈ।
ਹੁਣ ਗੱਲ ਸੁਣ, ਜੇ ਤੂੰ ਕੁਛ ਬਣਵਾਉਣਾ ਤਾਂ ਬਣਵਾ ਲੈ।
ਹਾਂਜੀ। ਫਿਰ ਮੈਂ ਸੈੱਟ ਕਰਾ ਲਾਂ ਨਲਦ।
ਇਹ ਤਾਂ ਤੇਰੇ ਹੈ, ਤੈਨੂੰ ਦੇ ਦੇ, ਠੀਕ ਹੈ ਨਾ?
ਚਲੋ ਠੀਕ ਹੈ।
ਜੋ ਮਰਜ਼ੀ ਬਣਵਾ ਲੈ।
ਚਲੋ ਠੀਕ ਹੈ।
ਹਾਂ ਚਲੋ ਠੀਕ ਹੈ, ਮੈਂ ਫਿਰ ਜਾਨਾ ਖੇਤ ਹੈ।
ਠੀਕ ਹੈ ਜੀ।
ਚੰਗਾ ਚੰਗਾ ਜਸਮਾਨ, ਮੈਂ ਖੇਤ ਜਾ ਆਵਾਂ ਹੈ।
ਠੀਕ ਹੈ ਜੀ।
ਠੀਕ ਹੈ।
ਵਾਹ ਓਏ ਰੱਬਾ, ਤੂੰ ਧੀਆਂ ਵੀ ਦੇ ਦੇਣਾ, ਨਾਲ ਨਾਲ ਗਰੀਬੀ ਵੀ ਦੇ ਦੇਣਾ। ਜੇ ਧੀਆਂ ਦੇਣਾ ਹੁੰਨਾ ਤਾਂ ਗਰੀਬੀ ਨਾ ਦਿਆ ਕਰ, ਤੇ ਜਾਂ ਫਿਰ ਧੀਆਂ ਦੇ ਨਾਲ ਪੈਸਾ ਦਿਆ ਕਰ। ਕਿਸੇ ਪਾਸੇ ਵੀ ਨਹੀਂ ਕੋਈ ਬਾਂਹ ਫੜਦਾ। ਵਿਆਹ ਵੀ ਰੱਖ ਲਿਆ, ਹੁਣ ਮੈਨੂੰ ਲੱਗਦਾ ਵੀ ਮੇਰੀ ਮੌਤ ਤੋਂ ਇਲਾਵਾ ਹੋਰ ਕੋਈ ਮੇਰੇ ਕੋਲੇ ਰਸਤਾ ਨਹੀਂ।